ਬੀਡੀਪੀਓ ਸਾਹਿਬ, ਖਾਣਾ ਕਿੰਨਾ ਦਾ ਟਾਈਮ ਹੈ ਖਾਣੇ ਦਾ?
ਹੈ ਡੇਢ ਤੋਂ ਦੋ ਹੁੰਦਾ ਜੀ ਬਸ।
ਨਹੀਂ ਸਰ, ਹੁਣੇ ਹੀ ਗਿਆ ਕਪਿਲ ਤਾਂ।
ਹਾਂ, ਕਈ ਵਾਰ ਕੋਈ ਆਉਂਦਾ ਕੰਮ
ਉਹ ਨਾ
ਨਹੀਂ, ਰਮਨ ਜੀ ਇੱਥੇ ਮੈਨੂੰ ਬੈਠੇ ਹੁੰਦੇ।
ਕੁਮ ਕਰਦਾ ਜੀ, ਜਦੋਂ ਦੋ ਵਜੇ ਤੋਂ ਬਾਅਦ ਡਿਮਾਂਡ ਹੁੰਦੀ ਹੈ।
ਉਹ ਵੀ ਹੁਣੇ ਹੀ ਗਿਆ।
ਨਹੀਂ, ਇੱਕ ਟਾਈਮ ਰੱਖੋ, ਐਵੇਂ ਥੋੜਾ ਗੱਡੀ ਚੱਲੂਗੀ।
ਨਹੀਂ, ਉਹ ਉਹ ਆ ਜਾਂਦਾ ਨਾ ਵੀ ਕਈ ਵਾਰ ਪੱਚੀ ਛੱਬੀ ਪੇਜ ਹੁੰਦੇ ਆ ਜੀ, ਵੀ ਪੰਜ ਪੰਜ ਕਰ ਲਏ ਉਹਨਾਂ ਮੈਂ ਪੂਰੀ ਕਰ ਦਾਂ ਬਸ।
ਸਰ, ਅਸੀਂ ਐਵੇਂ ਕਰਦੇ ਹਾਂ ਨਾ, ਹਾਂਜੀ।
ਲੱਖ ਅੱਧਾ ਘੰਟਾ ਹੀ ਆਉਂਦਾ ਤਾਂ ਪੰਦਰਾਂ ਮਿੰਟ ਹੀ।
ਨਹੀਂ, ਐਵੇਂ ਬਹਾਨੇ ਬਹਾਨੇ ਬੁੰਨੇ ਨਹੀਂ ਮੈਨੂੰ ਚਾਹੀਦੇ, ਕੰਮ ਚਾਹੀਦਾ।
ਨਹੀਂ ਨਹੀਂ ਜੀ, ਉਹ ਪੰਦਰਾਂ ਮਿੰਟ 'ਚ ਆ ਜਾਂਦਾ ਬੰਦਾ, ਉਹ ਨਹੀਂ ਆਉਂਦਾ ਜੀ ਫਿਰ।
ਮੈਂ ਹੁਣ ਮਜਬੂਰ ਹੋ ਕੇ ਆਇਆ ਅੱਜ, ਮੈਨੂੰ ਸ਼ਿਕਾਇਤਾਂ ਆਉਂਦੀਆਂ ਤੇ ਬੰਦੇ ਬਹਿੰਦੇ ਨਹੀਂ, ਕੰਮ ਨਹੀਂ ਕਰਦੇ, ਖੱਜਲ ਖੁਆਰ ਕਰਦੇ ਨੇ।
ਮੇਰੇ ਜੋਬ ਕਾਰਡ ਦੇ ਪੰਦਰਾਂ ਦਿਨ ਹੋ ਗਏ, ਮਾੜਾ ਜਿਹਾ ਬੁਲਾਇਆ ਹੀ ਉਹ ਜਗਦੀਸ਼ ਜੀ ਆ ਕਿਹੜਾ?
ਸਰ, ਉਹ ਤਾਂ ਸਾਈਟ ਬੰਦ ਏ।
ਜਗਦੀਸ਼ ਜੀ ਆ ਸੀ।
ਹੈਂ,
ਸਾਈਟ ਬੰਦ ਏ, ਜੋਬ ਕਰ ਦਿੰਦੇ ਨਹੀਂ ਪਏ।
ਨਾ ਜੀ, ਉਹ ਕਹਿੰਦਾ ਮੈਂ ਸਾਈਨ ਨਹੀਂ ਕਰਦਾ ਜੀ।
ਤਾਂ
ਸਾਈਟ ਬੰਦ।
ਤੈਨੂੰ ਜੋਬ ਕਾਰਡ ਦੇ ਤੈਨੂੰ ਕਿੰਨੇ ਦਿਨ ਹੋ ਗਏ?
ਸਾਈਟ ਹੀ ਬੰਦ ਏ ਇਹਨਾਂ ਦੀ।
ਸਾਈਨ ਉਹਨਾਂ ਦਾ ਕੀ ਨਹੀਂ, ਸਾਈਨ ਤੋਂ ਬਗੈਰ ਵੀ ਬਣਦੇ ਆ ਤਾਂ ਸਾਈਟ ਨਹੀਂ ਚੱਲਦੀ ਇੱਕ ਤਰੀਕ ਤੋਂ ਬਾਅਦ।
ਨਹੀਂ ਨਹੀਂ, ਸਾਈਡ ਇੱਕ ਤਾਂ ਨਹੀਂ ਚੱਲੀ, ਦੋ ਤਾਂ ਨਹੀਂ ਚੱਲੀ।
ਉਹ ਇੱਕ ਤਰੀਕ
ਤੂੰ ਅੱਜ ਫਿਰ ਗੋਪੀ ਨੂੰ ਫੋਨ ਕਰਕੇ ਕਹਿਣਾ ਪਿਆ ਵੀ ਮੇਰੇ ਆਪਾਂ ਉਹਦੇ ਦੇ ਦੇ ਸਾਈਨ ਨਹੀਂ ਮੈਂ ਕਰਦਾ।
ਨਹੀਂ, ਤੁਹਾਨੂੰ ਕਿੰਨੇ ਦਿਨ ਹੋ ਗਏ
ਦੇ ਸੀ, ਉਹ ਆਪਾਂ ਇਹ ਦੇ ਗਈ ਸੀ ਅਠਾਈ ਤਰੀਕ ਨੂੰ, ਮੈਨੂੰ ਪੂਰੇ ਨਹੀਂ ਸੀਗੇ, ਸਾਈਨ ਕਰਵਾਏ
ਇੱਕ ਤਰੀਕ ਦੀ ਸਰ ਬੰਦ ਏ।
ਤੂੰ ਅੱਜ ਗੋਪੀ ਨੂੰ
ਸੀਗੇ।
ਚਲੋ, ਉਹ ਤਾਂ ਸਾਈਡ ਬੰਦ।
ਕਾਹਤੋਂ ਕਰਤਾ?
ਕਿਹੜੇ ਨਹੀਂ ਕਰਦਾ ਪਿਆ
ਜਿਹੜੇ ਮਿਆਣੀ ਪਿੰਡ ਮੈਂ ਲੇਬਰ ਘਟਾਈ, ਤੂੰ ਮੇਰੇ ਮਿਸਟਾਲ ਜਮਾ ਨਹੀਂ ਕਰਾਉਂਦਾ ਪਿਆ।
ਯਾਰ?
ਉਹਦੀ ਸਰ ਮੈਂ ਤੁਹਾਨੂੰ ਦੱਸਣਾ ਸਰ ਜਿਹੜੀ ਰਿਐਲਿਟੀ।
ਮੇਰੀ ਗੱਲ ਸੁਣ, ਤੁਸੀਂ ਕੰਮ ਕਰਨਾ ਕਿ ਨਹੀਂ ਕਰਨਾ?
ਨਹੀਂ ਨਹੀਂ ਸਰ, ਕਰਨਾ ਜੀ। ਉਹਦੀ ਸ਼ਿਕਾਇਤ ਹੋਈ, ਮੈਂ ਇਹਨਾਂ ਨੂੰ ਕਿਹਾ ਸੀਗਾ, ਉਹਦੀ ਸ਼ਿਕਾਇਤ ਹੋਈ ਸੀ ਆਨਲਾਈਨ ਟੈਂਡਰਸ ਦੀ।
ਕਿਉਂ ਖਰਾਬ ਕਰਦੇ ਹੋ ਸਾਰਿਆਂ ਨੂੰ ਤੁਸੀਂ?
ਆਨਲਾਈਨ ਟੈਂਡਰਸ ਫੋਟੋ ਤੋਂ ਫੋਟੋ ਖਿੱਚੀ ਸੀ।
ਕਿੱਥੇ ਸ਼ਿਕਾਇਤ? ਉਹ ਕਹੀਂ ਕਿਹੜੀ ਸ਼ਿਕਾਇਤ ਹੋਈ? ਉਹ ਦੇ ਸ਼ਿਕਾਇਤ ਦੇ।
ਉਹ ਵੀਰ ਜੀ, ਉਹ ਜ਼ੀਰੋ ਹੀ ਕਰਾਇਆ ਵੀਰ,
ਨਹੀਂ, ਤੂੰ ਸ਼ਿਕਾਇਤ ਤਾਂ ਦੇ ਖਾਸਾ ਨੂੰ ਮਜ਼ਾ ਮੇਰੇ ਤੁਹਾਨੂੰ ਖਾਈਏ, ਸ਼ਿਕਾਇਤ ਹੋਈ ਏ।
ਲਿਆਓ ਸ਼ਿਕਾਇਤ ਦਿਓ ਮੈਨੂੰ ਹੁਣੇ, ਦਿਓ ਨਾ।
ਉਹ ਦੇ ਦਿਆਂਗੇ ਤੁਹਾਨੂੰ।
ਦੇ ਨਹੀਂ ਸਕਦੇ ਹੋ।
ਕਿਹੜੀ ਹੈ?
ਨਹੀਂ, ਹੁਣ ਹੈ ਨਹੀਂ ਗਾ, ਜਿਹੜਾ ਬੰਦਾ ਕਰਦਾ ਸੀ ਉਹਨੂੰ ਮੈਂ ਕਿਹਾ ਸੀ ਮੈਂ ਜ਼ੀਰੋ।
ਵੀਡੀਓ ਸਾਹਿਬ, ਇਹਨਾਂ ਸਾਰਿਆਂ ਨੂੰ ਲਓ ਸਮਝਾ, ਸਾਰੇ ਕਰਦੇ ਖਰਾਬ ਬੰਦਿਆਂ ਨੂੰ। ਮੈਂ
ਰਾਤ ਖੇਤਾਂ ਦੀਆਂ ਆਉਂਦੀਆਂ ਯਾਰ, ਹਨਾ ਵੀ
ਕਿੰਨੇ ਲੋਕ ਜਿੰਨੇ ਵੀ ਮੇਰੇ ਕੋਲ ਆਉਂਦੇ ਨੇ, ਸਾਰੇ ਰੋਂਦੇ ਆਉਂਦੇ ਨੇ।
ਨਹੀਂ ਸਰ, ਉਸ ਇੱਕ ਸਾਲ ਹੋ ਗਏ ਪਿੰਡ ਕਦੇ ਆਏ ਹੀ ਨਹੀਂ ਸੀਗਾ ਉਸੇ ਗੱਲ ਵਿੱਚ ਹੀ।
ਕਮਾਲ ਯਾਰ, ਤੇਰੇ ਪੰਦਰਾਂ ਦਿਨ ਇੱਥੇ ਬੱਬਰ ਹੋਣਾ, ਮੈਂ ਮਿੰਨਤਾਂ ਕਰ ਕਰ ਮਰਜੀ ਦੀਆਂ ਜੀ।
ਇਹ ਸਰਪੰਚ ਨੇ ਮੌਜੂਦਾ ਤੇਰੀ ਗੱਲ ਨੇ।
ਫੋਨ ਨਹੀਂ ਚੱਕਦਾ, ਹੱਦ ਹੋਈ ਪਈ ਜਾਂਦੇ ਵਾਲੀ। ਉਲਟਾ ਮੇਡ ਨੂੰ ਫੋਨ ਕਰਕੇ ਕਹਿੰਦਾ ਮੈਂ ਸਾਈਨ ਨਹੀਂ ਕਰਨਾ, ਦਲਜੀਤ ਤੋਂ ਸਾਈਨ ਕਰਾ, ਜਾਂਦੇ ਹਜੇ ਤੱਕ ਆਰਡਰ ਨਹੀਂ ਹੋਏ।
ਉਹ ਤਾਂ ਉਹ ਨਹੀਂ ਸਰ, ਮੈਂ ਰਮਨ ਨੂੰ ਕਿਹਾ ਸੀਗਾ ਵੀ ਤੂੰ ਬਣਾ ਦਿਓ, ਰਮਨ ਕਹਿੰਦਾ ਮੈਂ ਬਣਾ ਦਿੰਦਾ, ਪਰ ਇੱਕ ਤਰੀਕ ਤੋਂ ਅਪਲੋਡ ਦਾ ਨਹੀਂ ਨਹੀਂ
ਰਮਨ ਨੇ ਕਿਹਾ, ਤੂੰ ਰਮਨ ਨੂੰ ਨਹੀਂ ਕਿਹਾ?
ਸੈੱਟ ਕਰੋ, ਸੈੱਟ ਕਰੋ।
ਆਹ ਸਵਾਹ ਸੈੱਟ ਹੀ ਯਾਰ, ਕਮਾਲ
ਸੈਟ।
ਐਮਐਲਏ ਸਾਹਿਬ, ਸਿੱਧੀ ਸਪੈਟ ਤੁਹਾਨੂੰ ਦੱਸੀ ਗੱਲ, ਆਪਾਂ ਚੱਲਦੇ ਹਾਂ ਦਫ਼ਤਰ ਬੀਡੀਓ ਸਾਹਿਬ ਦੇ ਕਮਰੇ 'ਚ, ਉੱਥੇ ਬਹਿ ਕੇ ਤੁਹਾਨੂੰ ਸਾਰੀ ਗੱਲ ਦੱਸਦਾ।
ਕੀਤੀ ਖੜੇ ਨੇ। ਹਾਂ,
ਜੋ ਗੰਦ ਪਿਆ ਨਾ ਇੱਥੇ ਜੀ, ਸਾਨੂੰ ਸੁੱਖ ਬੋਲਣ ਨਹੀਂ ਗੀ। ਅਸੀਂ ਦੂਜੀ ਵਾਰ ਸਰਪੰਚ ਐਵੇਂ ਬਣ ਕੇ ਆ ਗਏ, ਸਾਡੇ ਵੀ ਮੈਂ ਵੀ ਕਿਸੇ ਗੱਲ ਦੇ ਬਣ ਕੇ ਆਏ ਅਸੀਂ ਵੀ।
ਤੇ ਉਹ ਬਸ ਉਹ ਫੋਟੋ ਉਹ ਬਾਹਰ ਖੜੇ ਸੀ ਨਾ ਹੁਣ
ਮੈਂ ਮੇਰੇ ਕੋਲ ਇੱਥੇ ਮੌਕੇ ਤੇ ਦੋ ਬੰਦੇ ਤੈਨੂੰ ਮੈਂ ਦੱਸਣਾ ਹੀ, ਆਪਣੇ ਘੱਟੋ ਘੱਟ ਪੰਦਰਾਂ ਦਿਨ ਹੋ ਗਏ ਆਪਣੇ ਜੌਬ ਕਾਰਡ ਦਿੱਤੇ ਨੂੰ।
ਏਪੀਓ ਸਾਹਿਬ, ਇੱਧਰ ਆਓ ਮਾੜਾ ਜਿਹਾ, ਗੱਲ ਸੁਣੋ। ਲੇਬਰ ਦਾ ਕੰਮ ਸਾਰੇ ਪਿੰਡਾਂ ਦਾ ਕੋਈ ਖਤਮ ਨਾ ਹੋਣਾ।
ਹਾਂਜੀ ਐਮਐਲਏ ਸਾਹਿਬ, ਅੱਜ ਤੁਸੀਂ ਬੀਡੀਓ ਦਫ਼ਤਰ ਪਹੁੰਚੇ ਹੋ, ਕਿਸ ਤਰ੍ਹਾਂ ਦਾ ਪ੍ਰੋਗਰਾਮ ਸੀ ਇੱਥੇ?
ਅੱਜ ਬੀਡੀਪੀਓ ਦਫ਼ਤਰ ਫਾਜ਼ਿਲਕਾ ਵਿਖੇ ਜੋ ਨਵੀਆਂ ਪੰਚਾਇਤਾਂ ਚੁਣੀਆਂ ਗਈਆਂ ਨੇ, ਸਰਪੰਚ ਔਰ ਜਿਹੜੇ ਪੰਚ ਨੇ ਸਾਡੇ, ਉਹਨਾਂ ਦੀ ਟ੍ਰੇਨਿੰਗ ਚੱਲ ਰਹੀ ਹੈ। ਔਰ ਜੋ ਕਈ ਲੋਕਾਂ ਨੂੰ ਮੁਸ਼ਕਲਾਂ ਆ ਰਹੀਆਂ ਸੀਗੀਆਂ ਦਫ਼ਤਰਾਂ ਦੇ ਵਿੱਚ ਆ ਕੇ, ਜਿਹੜੇ ਸਾਡੇ ਬੀਡੀਪੀਓ ਨੇ, ਸਾਡੇ ਏਪੀਓ ਸਾਹਿਬ ਨੇ, ਜਿਹੜਾ ਸਾਰਾ ਸਟਾਫ ਹੈ ਬੀਡੀਪੀਓ ਆਫਿਸ ਦਾ, ਮਨਰੇਗਾ ਦਾ, ਉਹਨਾਂ ਨਾਲ ਮੀਟਿੰਗ ਕੀਤੀ ਹੈ। ਔਰ ਲੋਕਾਂ ਨੂੰ ਕੋਈ ਪਰੇਸ਼ਾਨੀ ਨਾ ਆਏ, ਜੇ ਕੋਈ ਕੰਮ ਲੈ ਕੇ ਆਉਂਦਾ ਹੈ, ਨਾਲ ਦੀ ਨਾਲ ਉਹਨਾਂ ਦਾ ਕੰਮ ਕੀਤਾ ਜਾਏ। ਉਸ ਤਹਿਤ ਸਾਰੇ ਜਿਹੜੇ ਅਫਸਰ ਸਾਹਿਬਾਨਾਂ ਨਾਲ ਮੀਟਿੰਗ ਕੀਤੀ ਹੈ, ਵਿਚਾਰਾਂ ਕੀਤੀਆਂ ਨੇ, ਕੋਈ ਮੁਸ਼ਕਲ ਜਿਹੜੀ ਲੋਕਾਂ ਨੂੰ ਆਉਂਦੀ ਹੈ ਉਹ ਹੱਲ ਕਰਨ ਬਾਰੇ ਜਿਹੜੀ ਅਫਸਰਾਂ ਨੂੰ ਹਦਾਇਤਾਂ ਕੀਤੀਆਂ।